ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਬੀਤੇ ਦਿਨੀ G7 ਦੇ ਸਮਾਪਤੀ ਭਾਸ਼ਣ ਤੋਂ ਬਾਅਦ ਪ੍ਰਧਾਨ ਮੰਤਰੀ ਕਾਰਨੀ ਤੋਂ ਯੂਕਰੇਨ ਬਾਰੇ ਸਾਂਝੇ ਬਿਆਨ ਦੀ ਅਣਹੋਂਦ ਬਾਰੇ ਸਵਾਲ ਕਰਨ ਉਪਰੰਤ ਉਹਨਾਂ ਕਿਹਾ ਹੈ ਕਿ ਆਗੂਆਂ ਨੇ ਈਰਾਨ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਵੱਧ ਰਹੀ ਸਥਿਤੀ ਬਾਰੇ ਇੱਕ ਐਲਾਨ ਤੇ ਧਿਆਨ ਕੇਂਦਰਿਤ ਕੀਤਾ ਹੈ, ਪਰ ਇਸ ਬਾਰੇ ਸਵਾਲਾਂ ਨੂੰ ਟਾਲ ਦਿੱਤਾ ਗਿਆ ਹੈ। ਯੂਕਰੇਨ ਦੇ ਬਿਆਨ ਦੀ ਅਣਹੋਂਦ ਰੂਸ ਦੇ ਹਮਲੇ ਸੰਬੰਧੀ ਭਾਸ਼ਾ ਬਾਰੇ ਅਮਰੀਕਾ ਦੇ ਨਾਲ ਅਸਹਿਮਤੀ ਕਾਰਨ ਸੀ ਅਤੇ ਕਾਰਨੀ ਦੇ ਚੇਅਰ ਸੰਖੇਪ ਦੇ ਵਿੱਚ ਯੂਕਰੇਨ ਬਾਰੇ ਭਾਸ਼ਾ ਵੀ ਸ਼ਾਮਲ ਸੀ।
ਜਿੱਥੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਦਫ਼ਤਰ ਦੇ ਅਧਿਕਾਰੀ ਉਹਨਾਂ ਟਿੱਪਣੀਆਂ ਨੂੰ ਵਾਪਸ ਲੈ ਰਹੇ ਹਨ ਕਿ ਅਮਰੀਕਾ ਅਲਬਰਟਾ ਵਿੱਚ G7 ਸੰਮੇਲਨ ਦੇ ਆਖਰੀ ਦਿਨ ਯੂਕਰੇਨ ਵਿੱਚ ਰੂਸ ਦੀ ਜੰਗ ਬਾਰੇ ਇੱਕ ਬਿਆਨ ਨੂੰ ਘੱਟ ਕਰਨਾ ਚਾਹੁੰਦਾ ਸੀ। ਪ੍ਰਧਾਨ ਮੰਤਰੀ ਦਫ਼ਤਰ ਦੇ ਇੱਕ ਅਧਿਕਾਰੀ ਨੇ ਕਈ ਆਊਟਲੈਟਾਂ ਤੋਂ ਪੱਤਰਕਾਰਾਂ ਨੂੰ ਦੱਸਿਆ ਕਿ ਯੂਕਰੇਨ ਤੇ ਇੱਕ ਸਾਂਝੇ ਬਿਆਨ ਤੇ ਚਰਚਾ ਕੀਤੀ ਜਾ ਰਹੀ ਹੈ, ਪਰ ਅੰਤ ਵਿੱਚ ਅੱਗੇ ਨਹੀਂ ਵਧ ਰਿਹਾ ਸੀ ਕਿਉਂਕਿ ਅਮਰੀਕਾ ਅੰਤਿਮ ਸ਼ਬਦਾਂ ਨਾਲ ਸਹਿਮਤ ਨਹੀਂ ਹੋਵੇਗਾ। ਨਾਮ ਨਾ ਦੱਸਣ ਦੀ ਸ਼ਰਤ ਤੇ ਗੱਲ ਕਰਨ ਵਾਲੇ ਅਧਿਕਾਰੀ ਨੇ ਕਿਹਾ ਕਿ ਅਮਰੀਕੀ ਨਹੀਂ ਚਾਹੁੰਦੇ ਸਨ ਕਿ ਰੂਸ ਬਾਰੇ ਕੁਝ ਤਿੱਖੀਆਂ ਟਿੱਪਣੀਆਂ ਸਾਂਝੇ ਬਿਆਨ ਵਿੱਚ ਸ਼ਾਮਲ ਕੀਤੀਆਂ ਜਾਣ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਇਹ ਉਹਨਾਂ ਦੇ ਯੁੱਧ ਨੂੰ ਖਤਮ ਕਰਨ ਤੇ ਉਸ ਦੇ ਦੇਸ਼ ਨਾਲ ਗੱਲਬਾਤ ਨੂੰ ਕਮਜ਼ੋਰ ਕਰ ਦੇਵੇਗਾ। ਇਸ ਨਾਲ ਇੱਕ ਅਸਧਾਰਨ ਸਮਾਪਤੀ ਪ੍ਰੈਸ ਕਾਨਫਰੰਸ ਹੋਈ, ਜਿੱਥੇ ਪੱਤਰਕਾਰਾਂ ਨੇ ਕਾਰਨੀ ਤੋਂ ਸਪਸ਼ਟਤਾ ਮੰਗੀ ਕਿ ਬਿਆਨ ਨੂੰ ਕਿਵੇਂ ਰੋਕਿਆ ਗਿਆ। ਮੇਜ਼ਬਾਨ ਹੋਣ ਦੇ ਨਾਤੇ ਕਾਰਨੀ ਨੇ ਕਿਹਾ ਕਿ ਉਸਨੇ ਇੱਕ ਚੇਅਰ ਸਟੇਟਮੈਂਟ ਜਾਰੀ ਕੀਤੀ, ਜਿਸ ਵਿੱਚ ਯੂਕਰੇਨ ਵਿੱਚ ਇੱਕ ਨਿਆਂਪੂਰਨ ਅਤੇ ਸਥਾਈ ਸ਼ਾਂਤੀ ਪ੍ਰਾਪਤ ਕਰਨ ਲਈ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਯਤਨਾਂ ਦਾ ਸਮਰਥਨ ਪ੍ਰਗਟ ਕੀਤਾ ਗਿਆ ਅਤੇ ਇਹ ਮੰਨਿਆ ਗਿਆ ਕਿ ਯੂਕਰੇਨ ਨੇ ਬਿਨਾਂ ਸ਼ਰਤ ਜੰਗਬੰਦੀ ਲਈ ਵਚਨਬੱਧ ਕੀਤੀ ਹੈ ਅਤੇ ਉਹ ਸਹਿਮਤ ਹੋਏ ਕਿ ਰੂਸ ਨੂੰ ਵੀ ਅਜਿਹਾ ਹੀ ਕਰਨਾ ਚਾਹੀਦਾ ਹੈ ਤੇ ਸਾਰੇ 7 ਨੇਤਾ ਉਸ ਸ਼ਬਦਾਵਲੀ ਨਾਲ ਸਹਿਮਤ ਸਨ। ਅਤੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਕੈਨੇਡਾ ਯੂਕਰੇਨ ਤੇ ਕਾਗਜ਼ਾਂ ਤੇ ਜੋ ਲਿਖਿਆ ਗਿਆ ਸੀ, ਉਸ ਨੂੰ ਅੱਗੇ ਆਪਣੀ ਸਰਕਾਰ ਭਾਸ਼ਾ ਵਿੱਚ ਜਾਣ ਲਈ ਤਿਆਰ ਹੁੰਦਾ ਹੈ। ਕੈਨੇਡਾ ਸਮੇਤ ਚੇਅਰ ਸੰਖੇਪ ਵਿੱਚ ਕਈਆਂ ਗੱਲਾਂ ਤੋਂ ਉੱਪਰ ਅਤੇ ਪਰੇ ਕਹਿਣਗੇ, ਪਰ ਰਾਸ਼ਟਰਪਤੀ ਟਰੰਪ ਦੀ ਸਥਾਈ ਸ਼ਾਂਤੀ ਪ੍ਰਾਪਤ ਕਰਨ ਦੀ ਪਹਿਲਕਦਮੀ ਦੀ ਮਹੱਤਤਾ ਨੂੰ ਮਾਨਤਾ ਇਸ ਗੱਲ ਨਾਲ ਪੂਰੀ ਤਰ੍ਹਾਂ ਸਹਿਮਤ ਹੈ ਕਿ ਅਸੀਂ ਰੂਸ ਤੋਂ ਵੱਧ ਤੋਂ ਵੱਧ ਦਬਾਅ ਪਾਉਣ ਲਈ ਸਾਰੇ ਵਿਕਲਪਾਂ ਦੀ ਪਾਲਣਾ ਕਰਨ ਲਈ ਦ੍ਰਿੜ ਹਾਂ, ਜਿਸ ਵਿੱਚ ਵਿੱਤੀ ਪਾਬੰਦੀਆਂ ਵੀ ਸ਼ਾਮਲ ਹਨ। ਕਾਰਨੀ ਦੇ ਬੁਲਾਰੇ ਨੇ ਕਿਹਾ ਕਿ ਕਦੇ ਵੀ ਸਾਂਝੇ ਬਿਆਨ ਦੀ ਕੋਈ ਯੋਜਨਾ ਨਹੀਂ ਸੀ। ਐਮਿਲੀ ਵਿਲੀਅਮਜ਼ ਨੇ ਲਿਖਿਆ ਕਿ ਕੈਨੇਡਾ ਦਾ ਇਰਾਦਾ ਹਮੇਸ਼ਾ ਇਹ ਸੀ ਕਿ ਮਹੱਤਵਪੂਰਨ ਭਾਸ਼ਾ G7 chairs ਦੇ ਸੰਖੇਪ ਬਿਆਨ ਦਾ ਹਿੱਸਾ ਹੋਵੇ। ਇਹ ਪਿੱਛੇ ਹਟਣਾ ਇਸ ਗੱਲ ਦਾ ਸੰਕੇਤ ਹੈ ਕਿ ਟਰੰਪ ਨਾਲ ਨਜਿੱਠਣਾ ਕਿੰਨਾ ਸੰਵੇਦਨਸ਼ੀਲ ਹੋ ਸਕਦਾ ਹੈ ਅਤੇ ਇਹ ਉਸੇ ਦਿਨ ਆਇਆ ਹੈ ਜਦੋਂ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਨੇ ਅਲਟਾ ਦੇ ਕਨਾਸਕਿਕ ਵਿੱਚ ਉੱਚ ਪੱਧਰੀ ਮੀਟਿੰਗ ਵਿੱਚ ਭਾਸ਼ਣ ਦਿੱਤਾ ਸੀ, ਜਿੱਥੇ ਉਹਨਾਂ ਨੇ ਸ਼ਾਂਤੀ ਸਮਝੌਤੇ ਦੀ ਮੰਗ ਕੀਤੀ ਸੀ। ਯੂਕਰੇਨੀ ਵਫਦ ਦੇ ਸੂਤਰਾਂ ਨੇ CBC news ਨੂੰ ਦੱਸਿਆ ਕਿ ਯੂਕਰੇਨੀ ਰਾਜਧਾਨੀ ਤੇ ਰਾਤੋਂ ਰਾਤ ਹੋਏ ਘਾਤਕ ਬੰਬਾਰੀ ਅਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰੋਗਰਾਮ G7 ਨੂੰ ਛੱਡਣ ਦੇ ਫੈਸਲੇ ਤੋਂ ਬਾਅਦ ਜ਼ੈਲੈਂਸਕੀ ਨੇ ਆਪਣਾ ਕੈਨੇਡਾ ਦੌਰਾ ਛੋਟਾ ਕਰ ਦਿੱਤਾ ਹੈ।
ਤੁਹਾਨੂੰ ਦੱਸ ਦਈਏ ਕਿ ਕਾਰਨੀ ਨੇ ਈਰਾਨ ਦੇ ਵਿੱਚ ਵੱਧਦੀ ਸਥਿਤੀ ਦਾ ਵੀ ਹਵਾਲਾ ਦਿੱਤਾ ਹੈ, ਜਿਸ ਬਾਰੇ G7 ਨੇ ਇੱਕ ਸਾਂਝਾ ਬਿਆਨ ਜਾਰੀ ਕੀਤਾ ਹੈ ਤੇ ਇੱਕ ਹੋਰ ਕਾਰਨ ਵਜੋਂ ਉਸਨੇ ਆਪਣੇ ਚੇਅਰ ਸੰਖੇਪ ਦੇ ਲਈ ਯੂਕਰੇਨ ਦੀਆਂ ਟਿੱਪਣੀਆਂ ਨੂੰ ਰੋਕਿਆ। ਮੱਧ ਪੂਰਬ ਦੇ ਵਿੱਚ ਦੁਸ਼ਮਣੀ ਨੂੰ ਘਟਾਉਣ ਦਾ ਸੱਦਾ ਦਿੱਤਾ ਤੇ ਇਜ਼ਰਾਈਲ ਦੇ ਆਪਣੇ ਬਚਾਅ ਦੇ ਅਧਿਕਾਰ ਦੀ ਪੁਸ਼ਟੀ ਕਰਦਿਆਂ ਅਤੇ ਈਰਾਨ ਨੂੰ ਖੇਤਰੀ ਅਸਥਿਰਤਾ ਅਤੇ ਅੱਤਵਾਦ ਦੇ ਮੁੱਖ ਸਰੋਤ ਵਜੋਂ ਮਾਨਤਾ ਦਿੰਦਾ ਹੈ, ਪਰ ਨਾਲ ਹੀ ਕਿਸੇ ਕਿਸਮ ਦੀ ਹੱਲ ਦੀ ਵੀ ਮੰਗ ਕਰਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।